ਸਤਿ ਸ਼੍ਰੀ ਅਕਾਲ ਜੀ, Phulkari fashion ਬੁਟੀਕ ਮੱਖੂ ਤੋਂ। ਅੱਜ ਤੁਹਾਨੂੰ ਆਪਾਂ ਟ੍ਰਿਕ ਦੱਸਾਂਗੇ, ਜੇ ਤੁਸੀਂ YouTube ਤੇ ਚੈਨਲ ਬਣਾਇਆ ਹੋਇਆ ਤੇ ਕਿਹੜੀ ਟ੍ਰਿਕ ਲਾ ਕੇ ਤੁਸੀਂ ਸਬਸਕ੍ਰਾਈਬਰ ਆਪਣੇ ਲੈ ਸਕਦੇ ਹੋ। ਮੈਂ ਵੀ ਟ੍ਰਿਕ ਯੂਜ਼ ਕੀਤੀ ਹੋਣੀ ਹੈ। ਕਾਫੀ ਮੈਸੇਜ ਆਉਂਦੇ, ਮੇਰਾ ਇੱਥੋਂ YouTube ਤੋਂ ਨੰਬਰ ਲੈ ਕੇ ਸਪੈਸ਼ਲ ਇਹ ਮੈਸੇਜ ਕਰਦੇ ਨੇ ਕਿ ਅਸੀਂ ਕਿਹੜੀ ਟ੍ਰਿਕ ਯੂਜ਼ ਕਰੀਏ ਕਿ ਸਾਡੇ ਜਿਹੜੇ ਸਬਸਕ੍ਰਾਈਬਰ ਨੇ ਉਹ ਜ਼ਿਆਦਾ ਹੋ ਜਾਣ। ਜੀ ਕੋਈ ਟ੍ਰਿਕ ਨਹੀਂ ਹੁੰਦੀ, ਕੋਈ ਖਾਸ ਫਾਰਮੂਲਾ ਇਹਦਾ ਨਹੀਂ ਹੁੰਦਾ। ਜੋ ਵੀ ਆਪਾਂ ਮਿਹਨਤ ਕਰਦੇ ਹਾਂ, ਜਿਵੇਂ ਕਿ ਆਪਾਂ ਪੋਸਟਾਂ ਅਪਲੋਡ ਕਰਦੇ ਹਾਂ ਜਾਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ, ਤਾਂ ਉਹਦੇ ਅਕੋਰਡਿੰਗ ਹੀ ਇਹਨਾਂ ਦੇ ਆਪਾਂ ਨੂੰ ਸਬਸਕ੍ਰਾਈਬਰ ਮਿਲਦੇ ਨੇ। ਬਾਕੀ ਸਾਡੀਆਂ ਵੀਡੀਓ ਇਸ ਤਰ੍ਹਾਂ ਦੀਆਂ ਹੁੰਦੀਆਂ ਕਿ ਸਾਡੇ ਨਾਲ ਨਵੇਂ ਵੀਵਰਸ ਜ਼ਿਆਦਾ ਜੁੜਦੇ ਨੇ ਔਰ ਆਲ ਇੰਡੀਆ ਹੀ ਆਪਣੀਆਂ ਵੀਡੀਓ ਚੱਲਦੀਆਂ ਨੇ, ਇਸ ਕਰਕੇ ਆਪਾਂ ਨੂੰ ਸਬਸਕ੍ਰਾਈਬਰ ਜਿਹੜੇ ਉਹ ਜ਼ਿਆਦਾ ਮਿਲ ਜਾਂਦੇ ਨੇ। ਔਰ ਇਹਦੇ ਵਿੱਚ ਉਹ ਹੋ ਜਾਂਦਾ ਹੈ ਕਿ ਆਪਾਂ ਆਪਣੀ ਜਿਹੜੀ ਮਿਹਨਤ ਕੀਤੀ ਹੁੰਦੀ ਹੈ, ਮਤਲਬ ਕਿ ਆਪਾਂ ਜਿਹੜੀਆਂ ਪੋਸਟ ਹੁੰਦੀਆਂ ਨੇ ਉਹ ਪ੍ਰੋਪਰ ਟਾਈਮ ਦੇ ਟਾਈਮ ਆਪਾਂ ਪਾਉਣੀਆਂ ਹੁੰਦੀਆਂ ਨੇ। ਜਿਹੜੀਆਂ ਵੀਡੀਓਜ਼ ਨੇ, ਜਿਵੇਂ 4 ਵਜੇ ਮੈਂ ਹਮੇਸ਼ਾ ਵੀਡੀਓ ਨੂੰ ਅਪਲੋਡ ਕਰਨਾ ਹੀ ਹੁੰਦਾ ਹੈ, ਚਾਹੇ ਕੋਈ ਵੀ ਸਿਚੁਏਸ਼ਨ ਦੇ ਵਿੱਚ ਹੋਈਏ। ਤਾਂ ਇਹੀ ਹੁੰਦਾ ਹੈ ਕਿ YouTube ਇਹੀ ਚੀਜ਼ ਦੇਖਦਾ ਹੈ ਕਿ ਅਗਲਾ ਕਿੰਨੀ ਮਿਹਨਤ ਕਰ ਰਿਹਾ ਹੈ, ਤਾਂ ਉਹਦੇ ਅਕੋਰਡਿੰਗ ਹੀ ਜਿਹੜੇ ਆਪਾਂ ਨੂੰ ਸਬਸਕ੍ਰਾਈਬਰ ਮਿਲਦੇ ਨੇ। ਸੋ ਵਿਊਜ਼ ਦੇ ਅਕੋਰਡਿੰਗ ਪੇਮੈਂਟ ਮਿਲਦੀ ਹੈ। ਕਾਫੀ ਮੈਸੇਜ ਇਹ ਵੀ ਆਉਂਦੇ ਕਿ ਪੈਸੇ ਕਿਵੇਂ ਮਿਲਦੇ ਨੇ YouTube ਤੋਂ ਔਰ ਕਿੰਨੇ ਵਿਊਜ਼ ਦੇ ਆਉਂਦੇ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਜ਼ਿਆਦਾਤਰ ਸੂਟ ਦਿਖਾਉਣੇ ਆ ਤੇ ਆਪਾਂ ਸੂਟ ਦੀਆਂ ਵੀਡੀਓਜ਼ ਦੇ ਅਪਲੋਡ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਵਿਊਜ਼ ਬਾਰੇ ਵੀ ਦੱਸਾਂਗੇ ਕਿੰਨੇ ਵਿਊਜ਼ ਦੇ ਉੱਪਰ ਕਿੰਨੀ ਪੇਮੈਂਟ ਆ ਸਕਦੀ ਹੈ। ਸੋ ਤੁਸੀਂ ਘਰ ਬੈਠੇ ਕੰਮ ਸਟਾਰਟ ਕਰ ਸਕਦੇ ਹੋ। ਘਰੇ ਕੰਮ ਕਰਨਾ ਬਹੁਤ ਸੌਖਾ ਹੁੰਦਾ ਹੈ ਔਰ ਇਹਦੇ ਨਾਲ ਤੁਹਾਡੇ ਵਿਊਜ਼ ਅੱਛੇ ਆਉਣਗੇ। ਜਾਂ ਤੁਸੀਂ ਇੰਸਟਾਗ੍ਰਾਮ ਤੇ ਪੇਜ ਬਣਾ ਸਕਦੇ ਹੋ। ਇੰਸਟਾਗ੍ਰਾਮ ਤੇ ਜਦੋਂ ਪੇਜ ਬਣਾਉਣੇ ਆਪਾਂ, ਤਾਂ ਉਹਨੂੰ ਗਰੋ ਕਰਨਾ ਬਹੁਤ ਸੌਖਾ ਹੋ ਜਾਂਦਾ। ਉਹਦੇ ਉੱਪਰ ਆਪਾਂ ਬਹੁਤ ਹੀ ਸੋਹਣੀਆਂ ਸੋਹਣੀਆਂ ਜਦੋਂ ਵੀਡੀਓਜ਼ ਅਪਲੋਡ ਕਰਦੇ ਹਾਂ, ਆਪਣੇ ਪ੍ਰੋਡਕਟ ਦਿਖਾਉਂਦੇ ਹਾਂ, ਤਾਂ ਆਪਣੇ ਜਿਹੜੇ ਵਿਊਜ਼ ਆ ਉਹ ਬਹੁਤ ਵਧੀਆ ਆਉਂਦੇ ਨੇ, ਜਿਨ੍ਹਾਂ ਦੇ ਨਾਲ ਆਪਾਂ ਨੂੰ ਆਰਡਰਸ ਆਉਂਦੇ ਨੇ। ਸੋ ਇੱਕ ਬਿਜ਼ਨਸ ਕਰਨ ਦਾ ਤਰੀਕਾ ਹੋ ਜਾਂਦਾ, ਇੱਕ ਬਿਜ਼ਨਸ ਕਰਨ ਨੂੰ ਬਹੁਤ ਸੌਖਾ ਤਰੀਕਾ ਜਿਹੜਾ ਨਿਕਲਿਆ ਹੋਇਆ ਵਾ। ਸੋ ਤੁਸੀਂ YouTube ਤੇ ਪੇਜ ਬਣਾ ਸਕਦੇ ਹੋ, ਇੰਸਟਾਗ੍ਰਾਮ ਤੇ ਪੇਜ ਬਣਾ ਸਕਦੇ ਹੋ, ਹੋਰ ਵੀ ਬਹੁਤ ਸੋਹਣੇ ਪਲੇਟਫਾਰਮ ਹੈਗੇ ਨੇ ਬਹੁਤ ਜ਼ਿਆਦਾ, ਜਿਵੇਂ ਕਿ ਫੇਸਬੁੱਕ ਹੋ ਗਿਆ, ਸ਼ੇਅਰ ਚੈਟ ਹੋ ਗਿਆ। ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਪੇਜ ਬਣਾ ਕੇ ਗਰੋ ਕਰੋ ਤਾਂ ਤੁਹਾਨੂੰ ਆਰਡਰਸ ਜਿਹੜੇ ਆਪਣੇ ਆਪ ਆਉਣਗੇ, ਤਾਂ ਤੁਸੀਂ ਆਪਣਾ ਬਿਜ਼ਨਸ ਜਿਹੜਾ ਗਰੋ ਕਰ ਸਕਦੇ ਹੋ। ਸੋ ਆਪਾਂ ਸੂਟਾਂ ਦੀਆਂ ਵੀਡੀਓਜ਼ ਕੱਲ੍ਹ ਜ਼ਰੂਰ ਅਪਲੋਡ ਕਰਾਂਗੇ। ਸੋ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਦੇਖਣ ਲਈ ਮੇਰੇ ਚੈਨਲ